ਲੈ, ਰੋਣਾ ਵੀ ਆ ਗਈ।
ਉਹ ਮਨਜਿੰਦਰ, ਕੀ ਹਾਲ ਚਾਲ ਆ?
ਵਧੀਆ, ਵਧੀਆ, ਵਧੀਆ। ਤੁਸੀਂ ਸੁਣਾਓ ਭਾਈ?
ਸਤਿ ਸ਼੍ਰੀ ਅਕਾਲ ਬੀਜੀ।
ਸਤਿ ਸ੍ਰੀ ਅਕਾਲ ਪੁੱਤ, ਜੀਂਦਾ ਰਹੋ।
ਹੋਰ ਸੁਣਾਓ, ਠੀਕ ਠਾਕ?
ਬਹਿ ਜਾਓ।
ਹਾਂ ਪੁੱਤ, ਠੀਕ ਵਾਂ ਹੁਣ ਤੇ।
ਹੋਰ ਸੁਣਾਓ?
ਬਸ ਵਧੀਆ।
ਕੰਮ ਧੰਦਾ?
ਕਿਰਪਾ ਮਾਲਕ ਦੀ।
ਠੀਕ ਕੀਤਾ ਕੰਮ ਚੱਲ ਚਲੋ।
ਹਾਂ, ਅੱਧਾ ਕੁ ਲੱਗ ਗਿਆ, ਅੱਧਾ ਕੁ ਰਹਿ ਗਿਆ।
ਚਲੋ ਠੀਕ ਠੀਕ। ਬਸ ਬਸ, ਪੰਜਾਂ ਚੌਂ ਦਿਨਾਂ ਦੀ ਗੱਲ ਵਾ ਸਾਰੀ।
20 ਤਰੀਕ ਤੱਕ ਸਾਰਾ ਲੱਗ ਜਾਣਾ।
ਆਹੋ, ਇਹ ਤੇ ਗੱਲ ਹੈਗੀ।
ਹੋਰ ਸੁਣਾਓ ਪਰਿਵਾਰ ਦਾ?
ਬਸ ਪਰਿਵਾਰ ਠੀਕ ਠਾਕ, ਬੜਾ ਵਧੀਆ। ਬੀਬੀ ਕਹਿਣ ਡਈ, ਕਹਿੰਦੀ ਜੇ ਕੁੜੀ ਨੂੰ ਮਿਲਾ ਲਿਆ, ਮੈਂ ਚੱਲ 2 ਮਿੰਟ ਜਾ ਆਉਂਦੇ ਆ।
ਚਲੋ ਇਹ ਤੇ ਵਧੀਆ ਕੀਤਾ, ਪਰ ਗਰਮੀਆਂ ਦੇ ਦਿਨ ਸੀ, ਬੀਜੀ ਤੇ ਮਸਾਂ ਠੀਕ ਹੋਈ ਸੀ ਤੇ ਇਹਨੂੰ ਵਿਚਾਰੀ ਨੂੰ ਕਿੱਧਰ ਚੁੱਕੀ ਫਿਰਨ ਡੇ, ਏਸੀ 'ਚ ਰੱਖਣਾ ਸੀ ਤੁਸੀਂ।
ਬਸ ਤੈਨੂੰ ਪਤਾ ਸਿਆਣਿਆਂ ਬੰਦੇ ਦੀ ਜਿੱਦ ਜੀ ਹੁੰਦੀ ਆ। ਮੈਂ ਕਿਹਾ ਚੱਲ ਬੀਬੀ ਉਸ ਤਰ੍ਹਾਂ ਵੀ ਨਾ ਘਰ ਉਸ ਤਰ੍ਹਾਂ ਵੀ ਬੈਠੇ ਰਹਿੰਦੇ ਆ ਟੈਨਸ਼ਨ ਜੀ ਦੇ ਵਿੱਚ, ਤੇ ਮੈਂ ਚੱਲ ਕਿਤੇ ਮਨ ਹੋਰ ਦਾ ਹੋਰ ਹੋ ਜਾਂਦਾ ਵਾ।
ਮੈਂ ਹੀ ਪੁੱਤ ਆਖਿਆ ਇਹਨੂੰ, ਇਹ ਤੇ ਵਿਚਾਰਾ ਆਂਹਦਾ ਸੀ ਵੀ ਨਾ ਬਾਹਰ ਗਰਮੀ ਚ ਮਾਤਾ ਦੀ ਖੜੀਏ। ਤੇ ਮੈਂ ਕਿਹਾ ਵੀ ਮੇਰਾ ਮਨ ਉਦਾਸ ਹੋਇਆ ਵਾ, ਚੱਲ ਮੈਨੂੰ ਮਿਲਾ ਲਿਆ ਜੇ ਮਾੜਾ ਜਿਹਾ ਫਿਰ ਤੁਰ ਆਵਾਂਗੇ ਤੇ ਚੱਲ ਮੇਰਾ ਮਨ ਹੋਰ ਹੋ ਜਾਊਗਾ।
ਉਹ ਚੱਲ ਉਹ ਤੇ ਵਧੀਆ ਗੱਲ ਵਾ, ਤੁਸੀਂ ਆਏ ਜੇ। ਤੇ ਤੁਸੀਂ ਗੱਡੀ ਛੱਡ ਕੇ ਤੇ ਮੋਟਰਸਾਈਕਲ ਤੇ ਆਏ ਜੇ, ਇੰਨੀ ਗਰਮੀ ਤਪਸ਼ ਪੈਣ ਡਈ ਬਾਹਰ, ਪਰ ਕਿਤੇ ਪਤਾ ਨਹੀਂ ਹਿੱਲਣ ਡਿਆ।
ਓਏ ਉਹ ਦੱਸਾਂ, ਲਿਆਉਣੀ ਤੇ ਬੀਬੀ ਨੂੰ ਮੈਂ ਗੱਡੀ 'ਚ ਹੀ ਲਿਆਉਣਾ ਸੀ। ਉਹ ਨਾ ਹਵਾ ਜੀ ਟਾਇਰ ਦੀ ਨਿਕਲੀ ਤੇ ਮੈਂ ਹੁਣ ਕਿੱਥੇ ਖੋਲ੍ਹਦਾ ਫਿਰੂੰਗਾ ਤੇ ਅੱਡੇ ਤੇ ਖੜੂੰਗਾ ਤੇ ਫੇਰ ਭਰ ਕੇ ਲਿਆਉਂਗਾ, ਓਨਾ ਚਿਰ ਨੂੰ ਮੈਂ ਰਾਤ ਪੈ ਜਾਣੀ ਆ।
ਤੇ ਤੁਸੀਂ ਮੈਨੂੰ ਦੱਸਦੇ, ਫੋਨ ਕਰਦੇ, ਮੈਂ ਲੈ ਆਉਂਦਾ ਆਪਣੀ ਗੱਡੀ।
ਉਹ ਚੱਲ ਮੈਂ ਕੀ ਭਾਈ ਇਹਨੂੰ ਦੇਣੀ ਆ ਤੰਗੀ, ਕੋਈ ਗੱਲ ਨਹੀਂ, ਆਪ 2 ਮਿੰਟ ਜਾ ਕੇ ਹੋ ਆਉਂਦੇ ਆ।
ਚਲ ਵਧੀਆ ਕੀਤਾ ਜਿਹੜੇ ਤੁਸੀਂ ਆ ਗਏ ਜੇ। ਤੇ ਚਾਹ ਪਾਣੀ ਪੀਤਾ ਕਿ ਨਹੀਂ ਜੇ?
ਨਹੀਂ, ਚਾਹ ਪਾਣੀ ਪੀਂਦੇ, ਗਈ ਆ ਰਮਨ ਲੈਣ।
ਅੱਛਾ, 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 ਅੱਛਾ।
ਮੈਂ ਚੱਲ ਚਾਹ ਪੀ ਕੇ ਮੈਂ ਮੁੜ ਕੇ ਚੱਲ ਜਾਣਾ ਹੁਣ।
ਠੀਕ ਆ।
ਤੇ ਬੀਬੀ ਆਪੀ ਕਹਿੰਦੀ ਮੈਂ
ਤੇ ਤੁਸੀਂ ਰਾਤ ਰਹੋ ਹਾਂ ਤੇ ਸਵੇਰੇ ਮਾਂ ਪੁੱਤ ਇਕੱਠੇ ਚੱਲ ਜਿਓ।
ਉਹ ਨਹੀਂ, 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 ਉਹ ਮੈਨੂੰ ਥੋੜਾ ਜਿਹਾ ਕੰਮ ਆ, ਜੇ ਮਾਲ ਡੰਗਰ ਵੀ ਵੇਖਣਾ ਪੈਣਾ ਭਾਈ ਆ ਕੇ। ਠੀਕ ਨਹੀਂ?
ਸਾਰੇ ਕੰਮ ਕਰਨੇ ਪੈਂਦੇ ਆ।
ਮੈਂ ਤਾਂ ਬੀਬੀ ਨੂੰ ਕਹਿੰਦੇ ਆ ਚੱਲੀਏ ਨਾਲ, ਤੇ ਹੋਰ ਰਮਨ ਜਿੱਦ ਕਰਕੇ ਬਹਿ ਗਈ ਹੈ, ਨਹੀਂ, ਨਹੀਂ ਜਾਣ ਦੇਣਾ ਬੀਬੀ ਨੂੰ। ਹਾਂ।
ਪਰ ਰਮਨ ਨੂੰ ਨਹੀਂ ਨਾ ਇਸ ਗੱਲ ਦਾ ਪਤਾ।
ਹਾਂ।
ਉਹ ਤਾਂ ਕਹਿੰਦੀ ਮੇਰੀ ਮਾਂ ਆਈ ਹੈ ਤੇ ਮਾਂ ਰਹਿੰਦੀ ਨਹੀਂ ਠੀਕ। ਰਾਤ ਬਰਾਤੇ ਭਰਾ ਇੱਥੇ ਕੁਛ ਹੋ ਗਿਆ ਤੇ ਅਸੀਂ ਕਿੱਥੇ ਫੜਨਾ?
ਉਹ ਨਹੀਂ, ਨਹੀਂ, ਨਹੀਂ ਭਰਾ, ਉਹ ਮਾਤਾ ਬਿਲਕੁਲ ਠੀਕ ਹੈ ਜੀ, ਨਿੱਕਿਆ ਫਿਰ ਦੇਣਾ ਉਹ।
ਕੋਈ ਨਹੀਂ, ਮੈਂ ਬਹੁਤੇ ਦਿਨ ਨਹੀਂ, ਮੈਂ ਪੁੱਤ ਨਹੀਂ ਰਹਿਣਾ। ਪਤਾ ਕੀ ਗੱਲ ਹੈ, ਮੇਰਾ ਨਹੀਂ ਜੀ ਲੱਗਦਾ ਇੰਨੇ ਦਿਨ, ਮੈਂ ਤਾਂ ਘੜੀ ਘੜੀ ਮਿਲਣ ਹੀ ਆਈ ਆ।
ਉਹ ਬੀਜੀ, ਤੁਸੀਂ ਤੇ ਗੁੱਸਾ ਕਰ ਲਿਆ, ਮੈਂ ਤਾਂ ਉਦਾਂ ਹੀ ਗੱਲ ਕੀਤੀ ਵੀ ਗਰਮੀ ਬੜੀ ਸੀ।
ਨਹੀਂ, ਮੈਂ ਗੁੱਸਾ ਪੁੱਤ ਕਾਹਦਾ ਕਰਨਾ ਤੇਰਾ? ਉਹ ਤੇ ਕੁੜੀ ਡਈ ਆ ਖਹਿੜੇ ਪੈਣ ਵੀ ਚੱਲ ਰਹੋ ਮੰਮੀ ਰਹੋ, ਦੋ ਦਿਨ ਰਹੋ, ਦੋ ਦਿਨ ਰਹੋ। ਮੈਂ ਤੇ ਘਰੋਂ ਹੀ ਕਹਿ ਤਾ ਸੀ ਉਦਾਂ ਇਹਨੂੰ, ਮੁੰਡੇ ਨੂੰ, ਵੀ ਮੈਂ ਪੁੱਤ ਤੇਰੇ ਨਾਲ ਹੀ ਆ ਜਾਣਾ, ਜੇ ਤੂੰ ਰਾਤ ਮੇਰੇ ਲਾਗੇ ਰਹਿ ਜਾਏਗਾ, ਇਕੱਠੇ ਮਾਂ ਪੁੱਤ ਆ ਜਾਵਾਂਗੇ ਸਵੇਰੇ।
ਉਹ ਨਹੀਂ ਬੀਬੀ, ਮੇਰਾ ਇੱਧਰ ਰਾਤ ਰਿਹਾਂ ਸਰਦਾ ਨਹੀਂ ਗਾ, ਤੈਨੂੰ ਪਤਾ ਤਾਂ ਹੈਗਾ।
ਆਹੋ, ਉਹ ਤੇ ਮੈਨੂੰ ਪਤਾ।
ਰਾਤ ਨੂੰ ਬੰਬੀ ਅੱਡੇ ਤੇ ਜਾਣਾ ਪੈਂਦਾ।
ਚੱਲ ਨਾ, ਤੁਸੀਂ ਮਾਂ ਪੁੱਤ ਗੱਪਾਂ ਮਾਰੋ ਤੇ ਮੈਂ ਨਾ ਰਮਨ ਨੂੰ ਕਹਾਂ ਚਾਹ ਲੈ ਕੇ ਆਉਂਦੀ।
ਚਲੋ ਠੀਕ ਹੈ ਭਾਈ।
ਵੇਖ ਲਾ, ਐਵੇਂ ਆਂਹਦੇ ਵੀ ਸੁਭਾਅ ਪ੍ਰਾਹੁਣੇ ਦਾ ਏਦਾਂ ਦਾ, ਤੇ ਵਾਕਿਆ ਗੱਲ ਸੁਭਾਅ ਏਦਾਂ ਦਾ ਹੀ।
ਮੈਂ ਤਾਂ ਆਖਿਆ ਕੋਈ ਮਾੜਾ ਮੋਟਾ ਫਰਕ ਪੈ ਗਿਆ ਹੋਊਗਾ, ਇਹ ਤਾਂ ਅੱਗੇ ਤੋਂ ਕੰਮ ਵੱਧ ਗਿਆ ਜੀ।
ਉਹ ਨੀ ਫਰਕ ਫੁਰਕ ਕੋਈ ਪਿਆ, ਉਹ ਵੇਖ ਕੇ ਰਾਜੀ ਨੀ ਵੀ ਲੈ ਮਾਤਾ ਕਿੱਧਰ ਆ ਗਈ ਹੈ।
ਹੁਣ ਮੇਰੀ ਗੱਲ ਸੁਣ ਲਾ।
ਧੀ ਨੂੰ ਤੇ ਚਾਅ ਵਾ, ਚੱਲ ਮੇਰੀ ਮਾਂ
ਹੁਣ ਨਾ ਰਮਨ ਨੇ ਵੀ ਕਿਹਾ ਵਾ ਤੈਨੂੰ, ਇੱਕ ਅੱਧੀ ਰਾਤ ਕੱਟ ਲਾ ਇੱਥੇ ਤੇ ਮੈਨੂੰ ਮੁੜ ਕੇ ਫੋਨ ਕਰ ਦੇਈਂ, ਠੀਕ ਆ? ਤੇ ਜੀ ਆਪੋ ਆਪਣੇ ਘਰੇ ਹੀ ਚੰਗੇ ਮੇਰੇ ਹਿਸਾਬ ਨਾਲ।
ਨਹੀਂ, ਆਪੋ ਆਪਣੇ ਘਰ ਹੀ ਚੰਗੇ ਆ, ਮਾਤਾ ਨੂੰ ਕੁਛ ਹੋ ਗਿਆ, ਉਹ ਜੇ ਗੱਲਾਂ।
ਆਹੋ। ਉਹੋ ਤੇ ਗੱਲ ਵਾ।
ਇਹ ਹੋ ਜੂਗਾ ਤੇ ਤੁਸੀਂ ਨਹੀਂ, ਉਹ ਮੇਰੀ ਧੀ ਆ, ਤੂੰ ਜਵਾਈ ਤੇ ਤੈਨੂੰ ਨਹੀਂ ਫਿਕਰ ਇਸ ਗੱਲ ਦਾ?
ਉਹੋ ਤੇ ਗੱਲ ਵਾ ਨਾ।
ਲੱਗਾ ਮੈਨੂੰ, ਹੈਂ? ਪਰ ਨਹੀਂ ਪੁੱਤ, ਉਹ ਕੋਈ ਵੀ ਰੱਖ ਕੇ ਰਾਜੀ ਨਹੀਂ ਗਾ। ਜਾਣ ਦੇ ਉਹਨੂੰ ਨਾ, ਉਹਨੂੰ ਨਾ ਦੱਸੀ ਹੁਣ ਜੀਵਨ ਨੂੰ, ਨਾ ਆਖਣਾ ਗਈ ਸੀ ਮਾਤਾ, ਰਹਿ ਆਈ ਆ।
ਉਹ ਮੈਂ ਹਾਂ ਗੱਲ ਦੱਸ ਕੇ ਤੇ ਆਪਣੀ ਸਿਰ ਤੇ ਸੁਆਹ ਪਾਉਣੀ ਆ।
ਆਹੋ।
ਉਹਨੇ ਤਾਂ ਮੈਨੂੰ ਖਲੋਣ ਨਹੀਂ ਕਰ ਦੇਣਾ ਜਾਂਦੇ।
ਉਹਦੇ ਤਾਂ ਗੱਲ ਹੱਥ 'ਚ ਆ ਜਾਣੀ ਆ।
ਉਹੋ ਤੇ ਗੱਲ ਵਾ।
ਤੇ ਗਈ ਬੜੀ ਦੌੜੀ ਤੇ ਹੁਣ ਜਵਾਈ ਨੇ ਵੀ ਕੱਢ ਦਿੱਤੀ।
ਮੈਂ ਹੁਣ ਇਹੋ ਗੱਲ ਕਹਿਣਾ ਵਾ, ਉਹਨਾਂ ਸਾਰੇ ਟੱਬਰ ਨੇ ਕਹਿ ਤਾ ਵੀ ਇੱਥੋਂ ਜਾਣਾ ਹੀ ਨਹੀਂਗਾ 15-20 ਦਿਨ।
ਆਹੋ।
ਠੀਕ ਨੀ? ਉਹਦੇ ਨਿਆਣੇ ਵੀ ਇੰਨਾ ਚਾਅ ਨਹੀਂ ਕਰਨਾ।
ਖਲੋਣ ਡਈ, ਮਾਤਾ ਆਂਦੀ ਆ ਵੀ ਨਹੀਂ, ਮੈਂ ਰਹਿਣਾ ਨਹੀਂਗਾ।
ਆਹੋ।
ਉਹ ਤੇ ਤਰਲੇ ਮਾਰਨੇ ਵੀ ਚੱਲ ਰਹੋ।
ਉਹੋ ਤੇ ਗੱਲ ਵਾ। ਚੱਲ ਕੋਈ ਗੱਲ ਨਹੀਂ ਹੁਣ, ਹੈਂ। ਆਹੋ, ਪੀ ਚਾਹ ਪਾਣੀ ਤੇ ਚੱਲ ਵੇਹਨੇ ਮੁੜ ਕੇ।
ਚਲੋ ਕੋਈ ਨੀ।
ਚੰਗਾ ਬੀਬੀ, ਹੁਣ ਤੂੰ ਬਹਿ ਇੱਥੇ, ਹੈਂ, ਤੇ ਮੈਂ ਚੱਲਦਾ ਵਾਂ। ਆਹੋ।
ਚੰਗਾ ਫਿਰ ਮੈਂ ਨਾ ਰਾਤ ਰਹਿ ਲੈਨੀ ਆ ਇੱਕ, ਬਹੁਤਾ ਨਹੀਂ ਮੈਂ ਰਹਿਣਾ।
ਆਹੋ। ਤੇ ਮੈਨੂੰ ਮੁੜ ਕੇ ਫੋਨ ਕਰ ਦੀਂ।
ਕਰ ਦਾਂਗੀ।
ਲੈ ਵੀਰ, ਤੂੰ ਤੁਰ ਵੀ ਪਿਆ ਵਾ। ਮੈਂ ਰੋਟੀ ਬਣਾਈ, ਰੋਟੀ ਖਾ ਕੇ ਚੱਲ ਜੀਂ।
ਰੋਟੀ ਖਾਣ ਲੱਗ ਪਿਆ ਨਾ ਤੇ ਸਾਰਾ ਕੰਮ ਖਰਾਬ ਹੋ ਜਾਣਾ ਵਾ।
ਲੈ ਦੱਸ, ਕੰਮ ਕਾਹਦਾ ਖਰਾਬ ਹੋ ਜਾਣਾ ਵਾ?
ਪਾਣੀ ਵੇਲਾ ਤੂੰ ਪਿਆਲਤਾ ਵਾ, ਸਾਰੇ ਕੰਮ ਹੋ ਗਏ, ਹੁਣ ਕੀ ਕਰਨਾ ਇੱਥੇ?
ਸਬਜ਼ੀ ਬਣੀ, ਫੁਲਕੇ ਲੱਥੇ, ਮੈਂ ਝੱਟ ਹੀ ਰੋਟੀ ਲਿਆ ਦੇਣੀ ਸੀ।
ਨਹੀਂ, ਤੂੰ ਤਾਂ ਐਵੇਂ ਖਹਿੜਾ ਡਈ ਆ ਕਰਨ। ਕੋਈ ਗੱਲ ਨਹੀਂ, ਜੇ ਰੋਟੀ ਬਣੀ ਤਾਂ ਬੀਬੀ ਨੂੰ ਛਕਾ।
ਮੈਂ ਤੇ ਆਹਨੀ ਮੈਨੂੰ ਵੀ ਨਾਲ ਹੀ ਲੈ
ਚੰਗਾ।
ਨਹੀਂ ਨਹੀਂ ਮੰਮੀ, ਤੂੰ ਕਿੱਥੇ ਜਾਣਾ ਵਾ?
ਮਿਲ ਗਿਲ ਲਿਆ ਧੀਏ, ਹੁਣ ਬੜਾ ਇੰਨਾ ਹੀ।
ਕੋਈ ਗੱਲ ਨਹੀਂ, ਦੋ ਚਾਰ ਦਿਨ ਰਹੋ।
ਰੱਖੋ, ਰੱਖੋ, ਕੋਈ ਗੱਲ ਨਹੀਂ। ਚੰਗਾ ਭੈਣ ਫਿਰ, ਹੈਂ?
ਚੰਗਾ ਵੀਰ।
ਹਾਂ।
ਦੋ ਚਾਰ ਦਿਨ ਤੇ ਮੈਂ ਰਹਿ ਲੈਂਦੀ, ਕੋਈ ਗੱਲ ਨਹੀਂ, ਗਰਮੀ ਬੜੀ ਆ।
ਤੇ ਬੀਬੀ
ਕੋਈ ਗੱਲ ਨਹੀਂ। ਉਹ ਕੋਈ ਨਹੀਂ, ਕੋਈ ਨਹੀਂ ਵੀਰ, ਫਿਕਰ ਨਾ ਕਰ, ਜਦੋਂ ਜੀ ਨਾ ਲੱਗੂਗਾ ਨਾ, ਛੱਡ ਆਵਾਂਗੇ।
ਦੂਜੀ ਗੱਲ ਇਹ ਆ ਭਈ ਸੁਭਾਅ ਨਹੀਂ ਤੇਰੇ ਪ੍ਰਾਹੁਣੇ ਦਾ ਚੰਗਾ।
ਉਹ ਕੋਈ ਨਹੀਂ
ਉਹ ਅੱਗੇ ਗੱਲਾਂ ਕਰਨ ਡਿਆ ਸੀ, ਇੰਨੀ ਗਰਮੀ ਚ ਮਾਤਾ ਨੂੰ ਕਿੱਥੇ ਲਈ ਫਿਰਨਾ, ਫਲਾਣਾ।
ਉਹ ਨਹੀਂ, ਨਹੀਂ।
ਮੇਰਾ ਤੇ ਓਦਾਂ ਦਿਲ ਉਦਾਸ ਸੀ, ਮੈਂ ਕਿਹਾ ਚੱਲ।
ਉਹਨਾਂ ਨੇ ਤਾਂ ਓਦਾਂ ਹੀ ਕਿਹਾ ਹੋਣਾ ਵਾ ਵੀ ਦਵਾਈ ਦਵਾਈ ਖਾਂਦੇ ਜੇ ਤੇ ਬਾਹਰ ਗਰਮੀ ਬੜੀ ਆ, ਤਾਂ ਕਰਕੇ ਕਿਹਾ ਹੋਣਾ ਵੀ ਜਾਂ ਠੰਡੇ ਹੋਏ ਆ ਜਾਂਦੇ ਤੇ ਜਾਂ ਗੱਡੀ ਤੇ ਆ ਜਾਂਦੇ। ਤੇ ਜਿਹੜੀ ਗੱਡੀ ਆ, ਉਹਨੂੰ ਅੱਗ ਲਾਉਣੀ ਆ ਜੇ ਵਰਤਣੀ ਨਹੀਂ ਆ ਤੇ।
ਉਹਦਾ ਟਾਇਰ ਪੈਂਚਰ ਖਰੇ ਹੋਇਆ ਸੀ ਤਾਂ।
ਪੈਂਚਰ ਹੋਇਆ ਸੀ ਤੇ ਜਦੋਂ ਪੇਕੇ ਜਾਣਾ ਹੁੰਦਾ ਉਦੋਂ ਕਿੱਦਾਂ ਪੈਂਚਰ ਲੱਗ ਜਾਂਦੇ ਆ?
ਫੇਰ ਹੁਣ ਤੂੰ ਸਿਆਣੀ ਆ ਨਾ, ਕੀ ਕਰਨਾ ਫੇਰ? ਉੱਥੇ ਘੜੀ ਲੱਗ ਜਾਣੀ ਸੀ ਫੇਰ ਪੈਂਚਰ ਲਵਾਉਣ।
ਨਹੀਂ, ਤੁਹਾਡੇ ਜੋਗਾ ਮੋਟਰਸਾਈਕਲ ਹੀ ਆ, ਆਪ ਤੇ ਟੌਰ ਨਾਲ ਅਗਲੀ ਸੀਟ ਤੇ ਬਹਿ ਕੇ ਜਾਂਦੀ ਆ।
ਚਲੋ ਕੋਈ ਨਹੀਂ।
ਆ ਤੇ ਗਰਮੀ ਵਿੱਚ ਮਰਨ ਵਾਲੀ ਗੱਲ ਆ, ਦੋਵੇਂ ਮਾਂ ਪੁੱਤ ਆਰਾਮ ਨਾਲ ਟੌਰ ਨਾਲ।
ਆ ਗਏ ਮੋਟਰਸਾਈਕਲ ਤੇ ਹੁਣ।
ਮਾਤਾ ਇਸੇ ਗੱਲਾਂ ਨਾਲ ਤਾਂ ਭੂਏ ਚੜ੍ਹੀ ਆ, ਜਦੋਂ ਕੋਈ ਨਹੀਂ ਕੋਈ ਨਹੀਂ ਕਹਿ ਦੇਣਾ।
ਚਲੋ ਬਣੀ ਹੁੰਦੀ ਤੇ ਲੈ ਕੇ ਹੁਣ ਖਰਾਬ ਹੋਈ ਸੀ ਥੋੜੀ ਜਿਹੀ।
ਆਹੋ।
ਤਾਂ ਕਰਕੇ।
ਉਹ ਤੇਰੇ ਵਾਰੀ ਖਰਾਬ ਆ, ਓਦਾਂ ਬਣੀ ਆ, ਬਹਾਨੇ ਮਾਰਨ ਨੂੰ ਬਥੇਰੇ ਆ ਉਹ, ਮੈਨੂੰ ਪਤਾ ਉਹਨਾਂ ਦਾ।
ਮੁੰਡੇ ਨੇ ਤੇ ਕੀ ਬਹਾਨਾ ਮਾਰਨਾ ਸੀ, ਚਲੋ ਉਹਦੀ ਤੇ ਗੱਲ ਮੈਂ ਮੰਨਨੀ ਆ ਵੀ ਕਹਿੰਦੀ ਆ, ਪਰ ਮੁੰਡਾ ਤਾਂ ਨਹੀਂ ਨਾ ਕਹਿੰਦਾ ਇਹ ਗੱਲ।
ਚੱਲ ਨਹਾਉਣਾ ਵਾ, ਨਹਾ ਲਓ ਹਾਂ, ਤਾਂ ਕੱਪੜੇ ਚੇਂਜ ਕਰ ਲਓ, ਨਹੀਂ ਤੇ ਠਹਿਰ ਕੇ ਨਹਾਉਣਾ ਵਾ?
ਹੁਣੇ ਨਹਾ ਕੇ ਆਈ, ਹੁਣ ਫੇਰ ਵੇਖਾਂਗੀ ਠਹਿਰ ਕੇ।
ਚੱਲ ਘੜੀ ਫਿਰ ਨਾ ਆਰਾਮ ਕਰ ਲਓ ਤੁਸੀਂ।
ਹਾਂ।
ਮੈਂ ਰੱਖ ਲਾਂ ਤੁਹਾਡਾ ਬੈਗ।
ਚੱਲ ਰੱਖ ਲਾ ਇੱਥੇ ਚੁੱਕ ਕੇ ਸਾਈਡ ਤੇ। ਚਲੋ, ਇੱਕ ਰਾਤ ਰਵਾਂਗੀ ਤੇ ਸਵੇਰੇ ਮੈਂ ਫੋਨ ਕਰ ਦੇਣਾ ਮੁੰਡੇ ਨੂੰ ਵੀ ਲੈ ਜਾਈਂ ਮੈਨੂੰ ਆਣ ਕੇ। ਮੇਰਾ ਨਹੀਂ ਇੰਨੇ ਦਿਨ ਜੀਅ ਲੱਗਣਾ ਇੱਥੇ, ਗਰਮੀ ਬੜੀ, ਨਾਲੇ ਉਹਦਾ ਵੀ ਸੁਭਾਅ ਓਦਾਂ ਦਾ ਵਾ, ਫੇਰ ਐਵੇਂ ਗੱਲਾਂ ਕਰਵਾਉਣੀਆਂ।
ਇੰਨੀ ਗਰਮੀ ਆ ਨਾ ਕਿਤੇ ਵੀ ਗੱਲ ਨਹੀਂ ਕਰਨ ਵਾਲੀ। ਵਿਚਾਰੇ ਬੂਟੇ ਆ ਤੇ ਸੜ ਜਾਂਦੇ ਆ, ਜਿੰਨਾ ਚਿਰ ਪਾਣੀ ਨਾ ਨਾ ਪਾਓ, ਕੋਈ ਹਾਲ ਨਹੀਂ ਵਿਚਾਰਿਆਂ ਦਾ। ਚੱਲ, ਓਦਾਂ ਇੱਕ ਗੱਲ ਤੇ ਚੰਗੀ ਆ ਵੀ ਮਾਤਾ ਵਾਹਵਾ ਗਈ ਓ। ਚੱਲ, ਹੁਣ ਪਤਾ ਲੱਗੂ ਉਹਦੇ ਜਵਾਈ ਨੂੰ ਵੀ ਕਿਹੜੇ ਭਾਅ ਵਿਕਦੀ ਆ। ਜਵਾਈ ਤੇ ਵੇਖ ਕੇ ਨੱਕ ਬੁੱਲ੍ਹ ਵਟਣ ਡਿਆ ਹੋਣਾ ਵਾ ਵੀ ਇਹ ਕਿੱਧਰ ਆ ਗਈ। ਨਾਲੇ ਧੀ ਨੂੰ ਪਤਾ ਲੱਗੂਗਾ, ਜਿਹੜੀ ਇੱਥੇ ਆਣ ਕੇ ਮੂੰਹ ਮਰੋੜ ਮਰੋੜ ਕੇ ਗੱਲਾਂ ਕਰਦੀ ਆ ਨਾ, ਮੇਰੀ ਮਾਂ ਨੂੰ ਆਹ ਨਹੀਂ ਪੁੱਛਿਆ, ਮੇਰੀ ਮਾਂ ਨੂੰ ਆਹ ਨਹੀਂ ਪੁੱਛਿਆ। ਹੁਣ ਪਤਾ ਲੱਗੂਗਾ। ਨਾਲੇ ਰੱਖੇਂਗੀ ਮਾਂ ਨੂੰ ਤੇ ਨਾਲੇ ਪੁੱਛੇਂਗੀ ਤੇ ਨਾਲੇ ਆਪਣੇ ਖਸਮ ਕੋਲੋਂ ਖਾਏਂਗੀ ਛਿੱਤਰ, ਫੇਰ ਲੱਗੂਗਾ ਪਤਾ। ਹੈਂ, ਮੈਨੂੰ ਤਾਂ ਸਮਝਦੇ ਸ਼ਦਾਈ ਸਾਰੇ ਵੀ ਇਹ ਤੇ ਸ਼ਦੈਣ ਆ, ਇਹਦੀ ਕਿਹੜੀ ਗੱਲ ਆ। ਚੱਲ ਕੋਈ ਨਾ, ਵੇਖੀ ਜਾਓ ਹੁਣ ਬਣਦਾ ਕੀ ਆ। ਓਦਾਂ ਨਾ ਮਨਜਿੰਦਰ ਤੇ ਅਜੇ ਤੱਕ ਆਇਆ ਨਹੀਂ ਆ, ਤੇ ਜੇ ਮਾਤਾ ਨਾਲ ਹੀ ਆ ਗਈ ਤੇ ਫੇਰ? ਨਹੀਂ ਨਹੀਂ, ਨਾਲ ਨਹੀਂ ਆਉਣਾ ਉਹਨੇ। ਚੱਲ ਭਿੰਡੀਆਂ ਵੇਖਾਂ। ਲੈ, ਭਿੰਡੀਆਂ ਵੀ ਲੱਥਣ ਵਾਲੀਆਂ ਹੋਈਆਂ ਵਾ। ਚੱਲ ਭਿੰਡੀਆਂ ਆ ਤੇ ਫਲੀਆਂ ਵੀ ਲੱਗੀਆਂ ਸੋਹਣੀਆਂ। ਓਦਾਂ ਇੱਕ ਗੱਲ ਜੀਵਨ, ਵੇਖ ਲਾ, ਮਾਤਾ ਦਾ ਕੁੜ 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 ਕਰਦੀ ਰਹਿੰਦੀ ਸਾਰਾ ਦਿਨ। ਅੱਜ ਗਈ ਆ ਨਾ, ਅੱਜ ਸ਼ਾਂਤੀ ਆ। ਚੱਲ ਹੁਣ ਧੀ ਆਪਣੀ ਕੋਲ ਰਹਿ ਪਵੇ ਤਾਂ ਹੀ ਆ। ਜਿੰਨਾ ਚਿਰ ਮਨਜਿੰਦਰ ਘਰ ਨਹੀਂ ਆਉਂਦਾ, ਓਨਾ ਚਿਰ ਮੇਰੀ ਤੇ ਜਾਨ ਟੰਗੀ ਰਹਿਣੀ ਆ ਨਾ। ਪਤਾ ਨਹੀਂ ਰਹਿਣਾ ਵਾ ਕਿ ਨਹੀਂ ਰਹਿਣਾ, ਆਊਗਾ ਤੇ ਫਿਰ ਪਤਾ ਲੱਗਣਾ ਵਾ ਵੀ ਇਕੱਲੇ ਆਉਂਦੇ ਆ ਕਿ ਜਾਂ ਮਾਤਾ ਨੂੰ ਨਾਲ ਲੈ ਆਉਂਦੇ ਆ। ਓਦਾਂ ਇਹਦੇ ਜਵਾਈ ਨੇ ਬਰਦਾਸ਼ਤ ਨਹੀਂ ਇਹਨੂੰ ਕਰਨਾ, ਮੈਨੂੰ ਪੱਕੀ ਗੱਲ ਵਾ। ਉਹ ਤੇ ਓਦਾਂ ਇੰਨੀਆਂ ਗੱਲਾਂ ਕਰਦਾ ਵਾ ਤੇ ਮਾਤਾ ਨੂੰ ਕਿੱਥੇ ਰੱਖਣ ਡਿਆ ਉਹ। ਚੱਲ ਕੋਈ ਨਹੀਂ, ਐਵੇਂ ਕਾਹਨੂੰ ਡਈ ਟਾਈਮ ਵੇਸਟ ਕਰਨ, ਆਪਣਾ ਕੰਮ ਕਰ ਫਟਾਫਟ।
ਬੱਲੇ ਬੱਲੇ, ਗਰਮੀ ਬੜੀ ਆ ਤੇ ਕਰਨਾ ਕੀ ਬੰਦੇ ਨੇ। 2 ਮਿੰਟ ਪੈਲੀ ਜਾਈਦਾ ਤੇ ਮੁੜਕੋ ਮੁੜਕੀ ਹੋ ਜਾਈਦਾ। ਆ ਮੰਮੀ ਕਾਂਡੇ ਆ। ਮੰਮੀ।
ਆ ਜਾ।
ਕੀ ਕਰਨ ਡੇ ਜੇ?
ਕਰਨਾ ਕੁਰਨਾ ਕੀ ਆ?
ਹਾਂ।
ਮੈਂ ਸੋਚਣ ਡਈ ਸੀ ਵੀ ਫਲੀਆਂ ਵੀ ਹੋਈਆਂ ਤੇ ਭਿੰਡੀਆਂ ਹੋਈਆਂ।
ਅੱਛਾ।
ਤੋੜ ਲੈਨੀ ਆ, ਇੱਕ ਟਾਈਮ ਫਲੀਆਂ ਬਣਾ ਲਾਂਗੇ, ਇੱਕ ਟਾਈਮ ਭਿੰਡੀਆਂ ਬਣਾ ਲਾਂਗੇ।
ਚੱਲ ਭਿੰਡੀਆਂ ਬਣਾ ਲਓ ਅੱਜ ਫੇਰ, ਤੇ ਫਲੀਆਂ ਫੇਰ ਕਿਤੇ ਖਾ ਲਾਂਗੇ, ਕੋਈ ਨਹੀਂ।
ਚੱਲ ਠੀਕ ਆ, ਜੋ ਮੇਰਾ ਪੁੱਤ ਕਹਿੰਦਾ
ਭਿੰਡੀਆਂ ਖਾਣ ਨੂੰ ਦਿਲ ਕਰਨ ਡਿਆ ਵਾ ਅੱਜ।
ਚੱਲ ਠੀਕ ਆ, ਬਣਾ ਲੈਨੀ ਆ।
ਤੇ ਉਹ ਪਾਪਾ ਕਿੱਥੇ ਗਏ ਆ?
ਕਿਉਂ, ਕੰਮ ਆ ਕੋਈ ਪਾਪਾ ਨਾਲ?
ਓਏ ਆਹੋ, ਮੈਂ ਕਿਹਾ ਚੱਲ ਬੰਦੇ ਬੁੰਦੇ ਕਹਿੰਦੇ ਝੋਨਾ ਲਾਉਣ ਵਾਲੇ, ਕੱਦੂ ਕਰਨਾ ਸੀਗਾ।
ਉਹ ਨਾ ਤੇਰਾ ਪਾਪਾ ਗਿਆ ਵਾ ਭੂਈ ਕੋਲ, ਤੇਰੀ ਦਾਦੀ ਨੂੰ ਛੱਡਣ।
ਦਾਦੀ ਨੂੰ ਛੱਡਣ?
ਆਹੋ, ਤੇਰੀ ਦਾਦੀ ਦਾ ਮਨ ਬੜਾ ਉਦਾਸ ਸੀ ਨਾ, ਕਿੰਨੇ ਦਿਨ ਹੋ ਚਲੇ ਕਹਿੰਦੀ ਨੂੰ, ਮੇਰਾ ਜੀ ਨਹੀਂ ਲੱਗਦਾ, ਮੇਰਾ ਮਨ ਬੜਾ ਉਦਾਸ ਆ। ਤੇ ਤੇਰੇ ਪਿਓ ਨੇ ਆਪੇ ਹੀ ਕਿਹਾ, ਮੈਂ ਨਹੀਂ ਕਿਹਾ, ਤੇਰੇ ਪਿਓ ਨੇ ਆਪੇ ਕਿਹਾ ਵੀ ਚੱਲ ਤੇਰੀ ਕੁੜੀ ਨੂੰ ਮਿਲਾ ਲਿਆਵਾਂ ਤੇ 2 ਦਿਨ ਉੱਥੇ ਰਹਿ ਆਵੀਂ। ਠੀਕ ਵਾ ਨਾ?
ਤੇ ਮੰਮੀ ਯਾਰ, ਤੁਹਾਡਾ ਦਿਮਾਗ ਨਹੀਂ ਕੰਮ ਕਰਦਾ?
ਕਿਉਂ?
ਵੀ ਦਾਦੀ ਦੀ ਦਵਾਈ ਨਹੀਂ ਚੱਲਦੀ ਆ ਤੇ ਉੱਥੇ ਜਾ ਕੇ ਜੇ ਵਾਧਾ ਘਾਟਾ ਹੋ ਗਿਆ ਤੇ ਫਿਰ?
ਲੈ, ਉੱਥੇ ਵੀ ਤਾਂ ਉਹਦੀ ਧੀ ਆ, ਉੱਥੇ ਕਿਹੜਾ ਕੋਈ ਓਪਰਾ ਵਾ?
ਧੀ ਨੂੰ ਕਿਹੜਾ ਪਤਾ ਵੀ ਦਵਾਈ ਕਿਹੜੀ ਦੇਣੀ ਤੇ ਕਿਹੜੀ ਨਹੀਂ ਦੇਣੀ।
ਲੈ, ਐਡੀ ਨਿਆਣੀ ਵੇ ਜਾਣ ਦੋ, ਜਾਣ ਦੋ, ਤੁਸੀਂ ਓਦਾਂ ਹੀ ਮਾਤਾ ਬੜੀ ਫੁੱਲ ਬਣਾਈ ਆ।
ਹੁਣ ਸਾਨੂੰ ਤਾਂ ਸਾਰਾ ਪਤਾ ਵਾ।
ਕੁਛ ਨਹੀਂ ਹੋ ਚੱਲਿਆ, ਜਿੱਦਾਂ ਦਾ ਪੁੱਤ ਓਦਾਂ ਦੀ ਧੀ ਹੁੰਦੀ ਆ। ਜੇ 4 ਦਿਨ ਰਹਿ ਆਊਗੀ ਧੀ ਦੇ ਕੋਲ ਤਾਂ ਕੋਈ ਆਖਰ ਨਹੀਂ ਆ ਚੱਲੀ।
ਹਾਂ, ਤੂੰ ਤੇ ਬੜੀ ਖੁਸ਼ ਹੋਣੀ ਆ ਵੀ ਹੁਣ ਗਈ ਆ ਘਰੋਂ।
ਲੈ, ਮੈਂ ਕਾਹਦੀ ਖੁਸ਼ ਹੋਣਾ?
ਹਾਂ, ਖੁਸ਼ ਹੀ ਆ।
ਮੈਨੂੰ ਕੀ ਲੋੜ ਆ ਖੁਸ਼ ਹੋਣ ਦੀ?
ਹੋਰ ਕੀ, ਦਿਖਣ ਡਿਆ ਮੂੰਹ ਤੇ ਲਾਲੀਆਂ ਦਿਖਣ ਡੀਆਂ ਵਾ ਅੱਜ।
ਲਾਲੀਆਂ ਦਿਖਣ ਡੀਆਂ।
ਘਰ ਚ ਕੱਲੀ ਤੁਰੀ ਫਿਰਨ ਡਈ ਆ, ਜਿਵੇਂ ਗੱਲ ਹੀ ਕੋਈ ਨਹੀਂ ਗੀ। ਨਾ ਕਿਸੇ ਨੇ ਕਹਿਣਾ ਕੁਛ, ਨਾ ਕਿਸੇ ਨੇ ਡੱਕਣਾ ਮੈਨੂੰ।
ਐਵੇਂ ਪੁੱਠੀਆਂ ਗੱਲਾਂ ਨਾ ਕਰਿਆ ਕਰ। ਵੇਖਾਂ, ਪਤਾ ਨਹੀਂ ਕਿੱਥੋਂ ਕੱਪੜੇ ਗੰਦੇ ਕਰ ਆਉਂਦਾ।
ਪਾਪਾ ਨੂੰ ਕਹਿ ਫਿਰ ਹੁਣ 2 ਦਿਨ ਰਹਿ ਕੇ ਨਾ ਭੂਆ ਦਾਦੀ ਨੂੰ ਕਹਿ ਕੇ ਤੇ ਮੁੜ ਕੇ ਲੈਣ ਆ ਜਾਣਾ ਜੇ ਆਪਾਂ, ਠੀਕ ਆ ਨਾ?
ਐਡੀ ਕਾਹਦੀ ਆਖਰ ਆ ਗਈ ਆ?
ਆਹ।
ਰਹਿ ਲੈਣ ਦੋ 4 ਦਿਨ ਉਹਨੂੰ। ਉਹਦਾ ਜੀ ਨਹੀਂ ਲੱਗਦਾ ਇੱਥੇ, ਹੁਣ ਜੀ ਲਾ ਲੈਣ ਦੋ।
ਉਤੋਂ ਗਰਮੀ ਪਤਾ ਕਿੰਨੀ ਆ?
ਗਰਮੀ ਬੜੀ ਆ, ਮੈਂ ਕਹਿੰਦੀ ਗਰਮੀ ਸਾਰੀ ਦਾਦੀ ਨੂੰ ਪੈ ਚਲੀ ਤੁਹਾਡੀ।
ਹੋਰ ਪੈਣੀ ਨਹੀਂ ਦਾਦੀ ਨੂੰ?
ਹੱਦ ਹੋ ਗਈ ਤੁਹਾਡੇ ਵਾਲੀ, ਉਹ ਵੀ ਤੇ ਰਹਿਣ ਹੀ ਡਏ ਆਪਣੇ ਘਰ।
ਉਹ ਵੀ ਤੇ ਰਹਿਣ ਡਏ ਆ।
ਤੈਨੂੰ ਕਾਹਦੀ ਖਿਆਈ ਹੋਈ ਐਡੀ?
ਉਹ ਚੱਲ ਯਾਰ, ਕੋਈ ਗੱਲ ਨਹੀਂ।
ਨਹੀਂ, ਜੇ ਤੇਰਾ ਵੀ ਜੀ ਨਹੀਂ ਨਾ ਲੱਗਣ ਡਿਆ ਤੇ ਤੂੰ ਵੀ ਚੱਲ ਜਾ ਤੇ ਮਿਲ ਆ ਦਾਦੀ ਨੂੰ ਜਾ ਕੇ।
ਉਹ ਕੋਈ ਨਹੀਂ, ਮਿਲ ਆਵਾਂਗੇ, ਏਡੀ ਨਹੀਂ ਗੱਲ, ਮੇਰਾ ਕੀ ਪਤਾ ਕਦੋਂ ਚੱਲ ਜਾਣਾ।
ਅਜੇ ਤੇ ਅੱਜ ਗਈ ਆ ਤੇ ਉਸ ਵੇਲੇ ਤੁਹਾਨੂੰ ਪਿੱਸੂ ਪੈ ਗਿਆ, ਦਾਦੀ ਕਿੱਥੇ ਚਲ ਗਈ, ਦਾਦੀ ਕਿੱਥੇ ਚਲ ਗਈ। ਹੱਦ ਹੋ ਗਈ ਤੁਹਾਡੇ ਵਾਲੀ।
ਹੱਦ ਹੋ ਗਈ ਇੱਥੇ।
ਆਹੋ।
ਉਹ ਚੱਲ ਚੰਗਾ ਵੀ, ਬਹੁਤੀਆਂ ਗੱਲਾਂ ਨਾ ਕਰ ਤੇ ਭਿੰਡੀਆਂ ਬਣਾ ਕੇ ਦੇ ਯਾਰ, ਮੈਨੂੰ ਬੜਾ ਦਿਲ ਕਰਨ ਡਿਆ ਮੇਰਾ।
ਬਣਾ ਦੇਨੀ ਭਿੰਡੀਆਂ।
ਹਾਂ।
ਮਾਂ ਤੇ ਕੰਮ ਕਰਨ ਵਾਸਤੇ ਰੱਖੀ ਆ ਨਾ।
ਕੰਮ ਕਰਨ ਵਾਸਤੇ।
ਓਦਾਂ ਤੇ ਕੋਈ ਨਹੀਂ ਹੈਗਾ ਮੋਹ ਮਾਂ ਦੇ ਨਾਲ ਵੀ ਸਾਡੀ ਮਾਂ ਵਾ ਜਾਂ ਕਿੱਦਾਂ ਵਾ।
ਚੱਲ ਚੰਗਾ ਯਾਰ, ਐਵੇਂ ਘਲਾਤਾ ਵਾ।
ਵੇਖਾਂ, ਆਇਆ ਦਾਦੀ ਦਾ ਹੇਜ਼ਲਾ। ਦਾਦੀ ਕਿੱਥੇ ਆ? ਦਾਦੀ ਨੇ ਕਿਉਂ ਘਲਾਇਆ ਵਾ? ਅਸੀਂ ਦਵਾਈ ਆਪ ਦਿੰਨੇ ਆ ਨਾ। ਦਾਦੀ ਤੇਰੀ ਕੂਕੀ ਆ? ਜ਼ੁਬਾਨ ਤੇ ਏਡੀ ਤੇਰੀ ਦਾਦੀ ਦੀ, ਦਵਾਈ ਵੀ ਨਹੀਂ ਆਪ ਖਾ ਸਕਦੀ। ਇੰਨੀ ਜ਼ਿੰਮੇਵਾਰੀ ਚੁੱਕੀ ਸਾਰੇ ਟੱਬਰ ਨੇ ਦਾਦੀ ਦੀ ਵੀ ਗੱਲ ਹੀ ਨਹੀਂ ਕਰਨ ਵਾਲੀ। ਕੋਈ ਗੱਲ ਨਹੀਂ, ਕੁੜੀ ਕੋਲ ਗਈ ਆ, ਕਿਤੇ ਓਪਰੇ ਥਾਂ ਥੋੜੀ ਗਈ ਆ। ਨਾਲੇ ਕੁੜੀ ਵੀ ਸਾਂਭ ਲੇ 10 ਦਿਨ, ਉਹਨੂੰ ਵੀ ਪਤਾ ਲੱਗੇ ਵੀ ਬੁੱਢਿਆਂ ਨੂੰ ਕਿੱਦਾਂ ਸਾਂਭੀਦਾ ਵਾ। ਆਰਾਮ ਨਾਲ ਬੈਠੀ ਰਹਿੰਦੀ ਆ ਆਪਣੇ ਘਰ ਕੱਲੀ ਸਾਰਾ ਦਿਨ। ਸੱਸ ਤੇ ਕਦੋਂ ਦੀ ਮਰ ਗਈ ਆ। ਚੱਲ ਮਨਾ, ਟਾਈਮ ਕਾਹਨੂੰ ਵੇਸਟ ਕਰਨ ਡਈ ਆ, ਜਿਹੜਾ ਹੈਗਾ ਥੋੜਾ। ਭਿੰਡੀਆਂ ਭੁੰਡੀਆਂ ਤੋੜ ਕੇ ਤੇ ਮੁੰਡੇ ਨੂੰ ਬਣਾ ਕੇ ਦਵਾਂ, ਇਹਨਾਂ ਦਾ ਤੇ ਇਹੋ ਹਾਲ ਰਹਿਣਾ।
ਆਹ ਵੇਖ ਲੈ ਮੰਮੀ ਦਾ ਹਾਲ, ਦਾਦੀ ਨੂੰ ਘਰੋਂ ਘਲਾ ਕੇ ਤੇ ਇੰਨੀ ਖੁਸ਼ ਹੋਣ ਡਈ ਆ। ਏਦਾਂ ਕਰਦਾ ਵਾਂ, ਪਾਪਾ ਨੂੰ ਫੋਨ ਕਰਦਾ ਵਾਂ ਵੀ ਦਾਦੀ ਨੂੰ ਨਾਲ ਹੀ ਲੈ ਆਓ ਜਾ ਕੇ। ਐਵੇਂ ਉੱਥੇ ਕੀ ਪਤਾ ਕੀ ਬਣਨਾ ਵਾ, ਦਵਾਈ ਕਿਹਨੇ ਦੇਣੀ ਹੈ ਕਿ ਨਹੀਂ ਦੇਣੀ। ਔਖੇ ਔਖੇ ਤੇ ਅਸੀਂ ਹੋਣਾ ਵਾ, ਕਿਸੇ ਨੇ ਥੋੜੀ ਹੋਣਾ ਵਾ। ਹੈਲੋ, ਹਾਂਜੀ ਪਾਪਾ, ਕਿੱਥੇ ਜੇ? ਲੈ, ਏਡੀ ਛੇਤੀ ਤੁਸੀਂ ਆ ਵੀ ਗਏ? ਹੱਦ ਹੋ ਗਈ ਆ, ਦਾਦੀ ਛੱਡ ਆਏ ਉੱਥੇ ਹੀ? ਉਹ ਚੱਲ ਜੇ ਮਿਲਾਉਣ ਗਏ ਤੇ 2 ਮਿੰਟ ਮਿਲਾ ਕੇ ਤੇ ਆ ਜਾਣਾ ਘਰ ਨੂੰ ਫੇਰ ਲੈ ਕੇ ਵਾਪਸ। ਤੁਹਾਨੂੰ ਪਤਾ ਦਵਾਈ ਚੱਲਦੀ ਆ, ਫਿਰ ਔਖੇ ਹੋਈਦਾ ਅਸੀਂ ਆਪ ਹੀ। ਜੇ ਨਾ ਦਵਾਈ ਟਾਈਮ ਨਾਲ ਦਿੱਤੀ ਫਿਰ ਔਖੇ ਹੋਣਾ ਵਾ।
ਓਏ ਆਹੋ, ਚੱਲ ਮਨ ਦੀ ਕਿਹੜੀ ਗੱਲ ਆ, ਮਨ ਤੇ ਲੱਗ ਹੀ ਜਾਣਾ ਸੀਗਾ ਫਿਰ ਵੀ। ਇੱਕ ਵਾਰੀ ਮਿਲ ਤੇ ਲਿਆ ਸੀ, ਫੇਰ ਚੱਲ ਜਾਂਦੇ ਦੋਵਾਂ ਦਿਨਾਂ ਬਾਅਦ। ਏਦਾਂ ਕਰਿਓ ਹੁਣ, ਚਲੋ ਹੁਣ ਤੁਸੀਂ ਘਰ ਆ ਚੱਲੇ ਜੇ, ਤੇ ਦੋਵਾਂ ਦਿਨਾਂ ਨੂੰ ਲੈ ਆਉਂਦੇ ਫਿਰ ਜਾ ਕੇ, ਦੋ ਦਿਨ ਬੜੇ ਹੁੰਦੇ ਆ। ਹਾਂਜੀ ਹਾਂਜੀ, ਚਲੋ ਠੀਕ ਆ, ਆ ਜਾਓ ਫਿਰ। ਚੰਗਾ। ਉਹੀ ਕੰਮ ਹੋਇਆ ਨਾ ਫਿਰ। ਕੀ ਪਤਾ ਹੁਣ ਕੀ ਉੱਥੇ ਹੋਣਾ ਵਾ, ਕੀ ਨਹੀਂ, ਦਵਾਈ ਟਾਈਮ ਨਾਲ ਦੇਣੀ ਹੈ ਕਿ ਨਹੀਂ ਦੇਣੀ। ਚਲੋ ਵੇਖਦੇ ਹਾਂ। ਮੰਮੀ।
ਹਾਂ ਪੁੱਤ।
ਮੈਨੂੰ ਘੁੱਟ ਲੱਸੀ ਬਣਾ ਦੋ ਹਾਂ, ਗਰਮੀ
ਆ ਵੇਖ ਲਾ, ਤੇਰੇ ਆਉਣ ਤੋਂ ਪਹਿਲਾਂ ਹੀ ਮੈਂ ਲੱਸੀ ਬਣਾਉਣ ਲੱਗੀ ਆ। ਮੈਨੂੰ ਪਤਾ ਮੇਰਾ ਪੁੱਤ ਰੋਟੀ ਨਾਲ ਲੱਸੀ ਪੀਂਦਾ ਹੀ ਪੀਂਦਾ ਵਾ। ਹੈਂ?
ਆਹੋ।
ਤੇ ਉਹ ਕੋਈ ਗੱਲ ਨਹੀਂ, ਬਣਾ ਦਿੰਨੀ ਆ।
ਬਣਾ ਦਿਓ ਫਿਰ।
ਮੇਰੀ ਗੱਲ ਸੁਣ।
ਹਾਂਜੀ।
ਆਪਣੇ ਪਾਪਾ ਨੂੰ ਫੋਨ ਕਰ ਹਾਂ, ਕਿੰਨਾ ਟਾਈਮ ਹੋ ਗਿਆ, ਅਜੇ ਤੱਕ ਆਏ ਨਹੀਂਗੇ।
ਕੀਤਾ ਸੀ ਫੋਨ ਮੈਂ।
ਅੱਛਾ।
ਆਉਣ ਡਿਆ ਰਾਹ 'ਚ, ਕਹਿੰਦੇ ਆ ਗਿਆ ਮੈਂ।
ਅੱਛਾ, ਆਉਂਦੇ ਆ?
ਆਹੋ।
ਅੱਛਾ ਅੱਛਾ, ਤੇ ਮੇਰੀ ਗੱਲ ਸੁਣ, ਦਾਦੀ ਵੀ ਆਉਂਦੀ ਨਾਲ?
ਤੇ ਹੋਰ ਆਉਣਾ ਦਾਦੀ ਨੇ।
ਅੱਛਾ, ਨਾਲ ਹੀ ਆਉਂਦੀ ਆ?
ਹੋਰ ਨਾਲ ਹੀ ਆਉਣਾ ਵਾ। ਉਹ ਉਦਾਂ ਡਏ ਸੀ। ਮੈਂ ਨਾਲ ਲੈ ਕੇ ਆਇਓ, ਉਦਾਂ ਨਾ ਆਇਓ ਕਿਤੇ। ਕਹਿੰਦੇ ਲੈ ਆਉਣਾ ਫਿਰ।
ਉਹ ਤੇ ਮੈਨੂੰ ਪੁੱਤ ਪਹਿਲਾਂ ਹੀ ਪਤਾ ਸੀਗਾ।
ਹਾਂ।
ਵੀ ਤੇਰੀ ਭੂਆ ਇੰਨੇ ਜੋਗੀ ਕਿੱਥੋਂ ਵੀ ਤੇਰੀ ਦਾਦੀ ਨੂੰ ਰੱਖ ਸਕੇ। ਉਹ ਫੁੱਫੜ ਤੇਰੇ ਦਾ ਪਤਾ ਹੀ, ਉਹ ਅੱਖਾਂ ਕੱਢਦਾ ਹੋਣਾ ਵੇਖ ਵੇਖ ਕੇ ਵੀ ਇਹ ਮਾਤਾ ਕਿੱਧਰੋਂ ਲੈ ਆਂਦੀ ਆ। ਮੈਨੂੰ ਤਾਂ ਸਾਰਾ ਹੀ ਪਤਾ ਵਾ। ਫਿਰ ਮੈਨੂੰ ਮਾੜੀ ਕਹਿਣਾ ਵੀ ਇਹੋ ਮਾੜੀ ਆ। ਪੁੱਤ, ਆਪਣੇ ਘਰ ਤੋਂ ਬਿਨਾਂ ਖਲਾਸੀ ਹੈਗੀ ਕਿਸੇ ਦੀ? ਤੇ ਜ਼ਬਾਨ ਹੀ ਬੰਦਾ ਬੰਦ ਰੱਖੇ ਆਪਣੀ।
ਚੱਲ ਮੰਮੀ, ਬਹੁਤੀਆਂ ਗੱਲਾਂ ਨਾ ਕਰ, ਆ ਲੱਸੀ ਬਣਾ ਕੇ ਦੇ ਵਧੀਆ, ਠੀਕ ਆ ਮੈਨੂੰ ਐਵੇਂ।
ਬਣਾ ਦਿੰਨੀ ਆ। ਸਾਰਾ ਹੀ ਮਜ਼ਾ ਮਾਰਤਾ ਈ। ਨਾਲ ਫੇਰ ਆਉਂਦੀ ਚੜ ਕੇ। ਦੱਸ, ਐਡੀ ਤੂੰ ਗਈ ਆ ਤੇ ਚਾਰ ਦਿਨ ਆਪਣੀ ਧੀ ਕੋਲ ਰਹਿ ਆ, ਸਾਰਾ ਕੰਮ ਹੀ ਖਰਾਬ ਕਰਤਾ ਈ ਓ। ਚੱਲ ਮਨਾ, ਬਣਾ ਲੱਸੀ, ਕਿੱਥੇ ਜਾਣਾ ਮਾਈ ਨੇ, ਇੱਥੇ ਹੀ ਆਉਣਾ ਮੁੜ ਘੁੜ ਕੇ।
ਆ ਵੇਖ ਲਾ ਮੰਮੀ ਦਾ ਹਾਲ। ਦਾਦੀ ਦਾ ਨਾਂ ਸੁਣ ਕੇ ਤੇ ਕਿੱਦਾਂ ਔਖੀ ਹੋਣ ਡਈ ਸੀ। ਬੰਦਾ ਪੁੱਛੇ ਉਹਦਾ ਘਰ, ਉਹਨੇ ਆਉਣਾ ਨਹੀਂ। ਅਸੀਂ ਤੇ ਇਹ ਨਹੀਂ ਦੱਸਿਆ ਵੀ ਉਹਨੇ ਉੱਥੇ ਰਹਿ ਪਈ ਆ, ਫਿਰ ਤਾਂ ਬੜਾ ਖੁਸ਼ ਹੋਣਾ ਸੀਗਾ, ਕਿੱਡੀ ਤੰਗੀ ਹੋਈ ਆ। ਜਿੱਦਣ ਦਾਦੀ ਨਾ ਰਹੀ, ਉਦਣ ਪਤਾ ਲੱਗਣਾ ਵਾ ਵੀ ਕੀ ਮੁੱਲ ਹੁੰਦਾ ਬਜ਼ੁਰਗਾਂ ਦਾ ਘਰ ਦੇ ਵਿੱਚ। ਇਹ ਗੱਲ।